ਦੇਖੋ ਜੀ, ਜੋ ਪੰਜਾਬ 'ਚ ਹੋਇਆ ਉਹਦੀ ਸੀਰੀਅਸ ਇੰਟਰੋਸਪੈਕਸ਼ਨ ਕਰਨੀ ਚਾਹੀਦੀ ਹੈ, ਅੰਦਰ ਝਾਤੀ ਮਾਰਨੀ ਚਾਹੀਦੀ ਹੈ, ਪੜਚੋਲ ਕਰਨੀ ਚਾਹੀਦੀ ਹੈ ਤੇ ਵਲੰਟੀਅਰ ਨਾਲ ਬੈਠ ਕੇ ਮੀਟਿੰਗਾਂ ਕਰਕੇ ਇੱਕ ਵੱਡੀ ਐਕਸਰਸਾਈਜ਼ ਕਰਨੀ ਚਾਹੀਦੀ ਹੈ ਕਿ ਪੰਜਾਬ 'ਚ ਜੋ ਤਬਦੀਲੀ ਸੀ ਜਿਹੜੀ ਜਿਹੜੀ ਅੱਜ ਇੱਕ ਤੋਂ ਅੱਜ ਤੋਂ ਇੱਕ ਸਾਲ ਪਹਿਲਾਂ ਪੂਰੀਆਂ ਸੰਭਾਵਨਾਵਾਂ ਸੀਗੀਆਂ ਔਰ ਸਾਰੀਆਂ ਪਾਰਟੀਆਂ ਬਹੁਤ ਪਿੱਛੇ ਸੀਗੀਆਂ, ਆਮ ਆਦਮੀ ਪਾਰਟੀ ਉਹਨਾਂ ਦੇ ਮੁਕਾਬਲੇ ਬਹੁਤ ਅੱਗੇ ਸੀਗੀ।
ਜੀ
ਇੱਕ ਪੰਜਾਬ ਦੇ ਲੋਕਾਂ ਨੂੰ ਕਾਂਗਰਸ ਤੇ ਅਕਾਲੀ ਦਲ ਦਾ ਜਿਹੜਾ ਚੱਕਰ ਸੀਗਾ ਉੱਤਰ ਤੋਂ ਮੈਚਣਾ, ਉਹ ਤੋਂ ਨਿਜਾਤ ਮਿਲਦੀ ਦਿਖਦੀ ਪਈ ਸੀਗੀ।
ਜੀ
ਉਹਦੇ ਬਾਅਦ ਲਗਾਤਾਰ ਇੱਕ ਸਾਲ 'ਚ ਜਿਹੜਾ ਕੀ ਕੁਝ ਵਾਪਰਿਆ, ਆਮ ਆਦਮੀ ਪਾਰਟੀ ਨੇ ਕਿੱਥੇ ਕਿੱਥੇ ਖਤਾ ਖਾਧੀ ਹੈਗੀ ਹੈ, ਕਿਵੇਂ ਟਿਕਟਾਂ ਦੀ ਵੰਡ ਕੀਤੀ ਹੈ, ਕਿਹਨਾਂ ਲੋਕਾਂ ਨੂੰ ਟਿਕਟਾਂ ਦਿੱਤੀਆਂ, ਕਿਵੇਂ ਟਿਕਟਾਂ ਦਿੱਤੀਆਂ ਹੈਗੀਆਂ ਤੇ ਬਾਕੀ ਕਿਵੇਂ ਮਤਲਬ ਧਰਮ ਦੇ ਨਾਂ ਤੇ ਜਾਂ ਡੇਰਿਆਂ ਦੇ ਨਾਂ ਤੇ ਸਿਆਸਤ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਕਿਵੇਂ ਮਤਲਬ ਜਿਹੜੇ ਵਲੰਟੀਅਰ ਸੀਗੇ ਉਹਨਾਂ ਨੂੰ ਇਗਨੋਰ ਕਰਕੇ ਜਿਹੜੀ ਦੂਜੀ ਪਾਰਟੀਆਂ।
ਜੀ ਡਾਕਟਰ ਸਾਹਿਬ, ਉਹ ਤਾਂ ਇਹਨਾਂ ਦੀਆਂ ਗਲਤੀਆਂ ਹੋ ਗਈਆਂ, ਹੁਣ ਜਿਹੜੀ ਈਵੀਐਮ ਨੂੰ ਲੈ ਕੇ ਇਹ ਪੁਆਇੰਟ ਆਊਟ ਕਰ ਰਹੇ, ਇਹ ਕਿੰਨਾ ਕੁ ਜਾਇਜ਼ ਹੈ?
ਇਹ ਤਰੀਕਾ ਗਲਤ ਹੈ, ਸਿਰਫ ਸਿਰਫ ਨਾ ਗੁੰਬਲੂ ਨੂੰ ਮਿੱਟੀ ਝਾੜਨ ਵਾਲੀ ਗੱਲ ਹੈ ਔਰ ਅਸਲੀ ਗੱਲ ਤੋਂ ਬਚਣ ਵਾਲੀ ਗੱਲ ਹੈਗੀ ਹੈ, ਕਿਉਂਕਿ ਅਸਲੀ ਗੱਲ 'ਚ ਲੀਡਰਸ਼ਿਪ ਦੀ ਇੱਕ ਨਿਖੇਧ ਨਿਖੇਧ ਪਿਆ, ਲੀਡਰਸ਼ਿਪ ਦਾ ਇੱਕ ਇੱਕ ਰੋਲ ਦਿਖਦਾ ਹੈਗਾ, ਲੀਡਰਸ਼ਿਪ ਵਿੱਚ ਜ਼ਿੰਮੇਵਾਰੀ ਆਉਂਦੀ ਹੈਗੀ ਹੈ, ਉਹ ਜ਼ਿੰਮੇਵਾਰੀ ਲੈਣ ਤੋਂ ਭੱਜਦੇ ਨੇ ਤੇ ਉਹਦਾ ਹੁਣ ਈਵੀਐਮ ਤੇ ਗੱਲ ਪਾ ਕੇ ਇੱਕ ਸੀਰੀਅਸ ਜਿਹੜੀ ਇੱਕ ਜਿਹੜੀ ਗੰਭੀਰ ਚਰਚਾ ਹੈਗੀ ਹੈ ਇਸ ਬਾਰੇ, ਗੰਭੀਰ ਇੱਕ ਆਤਮ ਚਿੰਤਨ ਹੈਗਾ ਹੈ, ਉਸ ਤੋਂ ਬਚਣ ਦਾ ਹੀ ਭੱਜਣ ਦਾ ਇੱਕ ਉਪਰਾਲਾ, ਇੱਕ ਬਹਾਨਾ ਹੈਗਾ।
ਜੀ ਜੀ ਜੀ
ਤੇ ਦੂਜੀ ਗੱਲ ਹੈ ਕਿ they should accept the mandate of the people, ਜਿਹੜਾ ਲੋਕਾਂ ਦਾ ਫਤਵਾ ਹੈਗਾ ਉਹਨੂੰ ਸਿਰ ਮੱਥੇ ਸਤਿਕਾਰਨਾ ਚਾਹੀਦਾ ਹੈਗਾ। ਔਰ ਮੈਂ ਹੈਰਾਨ ਹੈ ਕਿ ਹੁਣ ਤੱਕ ਮਿਸਟਰ ਕੇਜਰੀਵਾਲ ਨੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਹੀ ਨਹੀਂ ਕੀਤਾ ਹੈਗਾ। ਪੰਜਾਬ 'ਚ ਜੋ ਘੱਟੋ ਘੱਟ ਤੇਈ ਪੁਆਇੰਟ ਸੱਤ ਪਰਸੈਂਟ ਲੋਕਾਂ ਨੇ ਅਜੇ ਵੀ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਹੈਗੀ ਹੈ ਔਰ ਵੀਹ ਸੀਟਾਂ ਦਿੱਤੀਆਂ ਨੇ।
ਜੀ
ਜਿਹੜੀ ਜਿਸ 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 ਪਾਰਟੀ ਨੂੰ ਚਾਰ ਸੀਟਾਂ ਮਿਲਦੀਆਂ ਉਹ ਵੀ ਧੰਨਵਾਦ ਕਰਦੀ ਹੈ ਲੋਕਾਂ ਦਾ।
ਜੀ
ਨਾ ਲੋਕ ਸਭਾ ਵੇਲੇ ਕੀਤਾ ਸੀਗਾ ਤੇ ਨਾ ਹੁਣ ਜਦੋਂ ਕਿ ਇੱਕ ਵਿਰੋਧੀ ਪਾਰਟੀ ਦੇ ਇਹਨਾਂ ਭੂਮਿਕਾ ਇੱਕ ਮਿਲੀ ਹੈਗੀ ਹੈ, ਜ਼ਿਆਦਾ ਲੋਕਾਂ ਨੇ ਦਿੱਤੀ ਹੈਗੀ ਹੈ, ਜੋ ਵੀ ਹੈਗਾ ਲੋਕਾਂ ਦਾ ਜਿਹੜਾ ਮੈਂਡੇਟ ਹੈ, ਜੋ ਲੋਕਾਂ ਦਾ ਫਤਵਾ ਸਿਰ ਮੱਥੇ ਸਵੀਕਾਰ ਕਰਕੇ ਜ਼ਿਆਦਾ ਲੋਕਾਂ ਦਾ ਧੰਨਵਾਦ ਕਰਨਾ ਚਾਹੀਦਾ ਕਿ ਆਮ ਆਦਮੀ ਪਾਰਟੀ ਨੇ ਆਪਣੇ ਦੇਣਾ ਸਾਬਿਤ ਕੀਤਾ।
ਜੀ ਡਾਕਟਰ ਸਾਹਿਬ, ਪੰਜਾਬ ਦੇ ਵਿੱਚ ਜੋ ਹੋਇਆ ਉਹ ਤਾਂ ਹੋਇਆ, ਉਹ ਤੇ ਜੋ ਮਰਜ਼ੀ ਹੁਣ ਕਹੀ ਜਾਣ ਕਹੀ ਜਾਣ। ਹੁਣ ਐਮ ਸੀ ਡੀ ਦੀ ਇਲੈਕਸ਼ਨ ਆਉਣ ਵਾਲੀ ਹੈ ਦਿੱਲੀ ਦੇ ਵਿੱਚ, ਜੋ ਕਿ ਇਹਨਾਂ ਦਾ ਸਭ ਤੋਂ ਵੱਡਾ ਰਿਜ਼ਲਟ ਹੈ ਸਰਕਾਰ ਬਣਨ ਤੋਂ ਬਾਅਦ। ਹੁਣ ਕੀ ਲੱਗਦਾ ਹੈ ਕਿ ਇੱਥੇ ਇਹਨਾਂ ਨੂੰ ਕੀ ਲੱਗਦਾ ਹੈ ਕਿ ਈਵੀਐਮ ਦਾ ਫਿਰ ਹਊਆ ਖੜਾ ਕਰਕੇ ਕੀ ਇਹਨਾਂ ਨੂੰ ਕਿਤੇ ਕਿਤੇ ਨਾ ਲੱਗਦਾ ਹੈ ਕਿ ਬੀਜੇਪੀ ਇਹਨਾਂ ਨੂੰ ਇੱਥੇ ਵੀ ਧੋ ਦੇਵੇਗੀ?
ਨਹੀਂ ਜੀ ਨਹੀਂ, ਇਹ ਮੈਨੂੰ ਲੱਗਦਾ ਕਿ ਇਹ ਬਿਲਕੁਲ ਬਹਾਨੇਬਾਜ਼ੀ ਹੈ। ਇਹ ਜਿਹੜਾ ਪੰਜਾਬ ਦੇ ਇਲੈਕਸ਼ਨ ਰਿਜ਼ਲਟ ਸੀਗੇ, ਇੱਕ ਬਹੁਤ ਵੱਡਾ ਧੱਕਾ ਹੈ ਆਮ ਆਦਮੀ ਪਾਰਟੀ ਦੇ ਜਿਹਦੇ ਜਿਹੜਾ ਨਕਸ਼ੇ ਕਦਮ ਤੇ ਜਿਹਨੂੰ ਚੱਲਣ ਦੀ ਸਕੀਮ ਬਣਾਈ ਸੀ ਕਿ ਪੰਜਾਬ ਨੂੰ ਲਾਂਚਿੰਗ ਪੈਡ ਇੱਕ ਦੇ ਤੌਰ ਤੇ ਯੂਜ਼ ਕਰਕੇ ਗੁਜਰਾਤ, ਛੱਤੀਸਗੜ੍ਹ ਤੇ ਮੱਧ ਪ੍ਰਦੇਸ਼ ਵਰਗੇ ਸੂਬਿਆਂ 'ਚ ਆਪਣੇ ਪੈਰ ਪਸਾਰਾਂਗੇ।
ਜੀ
ਉਸ ਪਲਾਨ ਨੂੰ ਜਿਹੜੀ ਜਿਹੜੀ ਗ੍ਰੈਂਡ ਪਲਾਨ ਸੀਗੀ ਉਹਨੂੰ ਬੜੀ ਵੱਡੀ ਸੱਟ ਵੱਜੀ ਹੈ। ਸਗੋਂ ਦਿੱਲੀ ਜਿਹੜਾ
ਤੁਹਾਡੇ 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 ਕਹਿਣ ਦਾ ਮਤਲਬ ਜਿਹੜੀ ਜਿਹੜੀ ਕੇਜਰੀਵਾਲ ਦੀ ਮਹੱਤਵਾਕਾਂਖਿਆ ਸੀ ਉਹਨੂੰ ਬੜੀ ਵੱਡੀ ਸੱਟ ਵੱਜੀ ਹੈ।
ਬਿਲਕੁਲ ਬਿਲਕੁਲ, ਉਹ ਸਗੋਂ ਉਲਟਾ ਦਿੱਲੀ ਵਿੱਚ ਖਤਰਾ ਖੜਾ ਹੋ ਗਿਆ। ਜੇ ਪੰਜਾਬ ਜਿੱਤਿਆ ਹੁੰਦਾ ਤਾਂ ਦਿੱਲੀ ਵਿੱਚ ਇੱਕ ਨਵਾਂ ਇੱਕ ਇੱਕ ਮਤਲਬ ਨਵਾਂ ਜੋਸ਼ ਹੋਣਾ ਸੀਗਾ, ਨਵੀਂ ਊਰਜਾ ਹੋਣੀ ਸੀਗੀ, ਤੇ ਦਿੱਲੀ 'ਚ ਜਿਹੜਾ ਜੋਸ਼ ਅਤੇ ਆਮ ਆਦਮੀ ਪਾਰਟੀ ਵਲੰਟੀਅਰ ਨੇ ਹੁਣ ਉਹ ਨਿਰਾਸ਼ਾ ਦੇ ਆਲਮ 'ਚ ਨੇ, ਤੇ ਉਹਨਾਂ ਨੂੰ ਤੁਸੀਂ ਈ ਵੀ ਐਮ ਤੇ ਇਲਜ਼ਾਮ ਲਾ ਕੇ ਜਾਂ ਈ ਵੀ ਐਮ ਦਾ ਬਹਾਨਾ ਬਣਾ ਕੇ ਉਸ ਨਿਰਾਸ਼ਾ ਦੇ ਗੰਭੀਰ ਚਿੰਤਨ ਕੀਤੇ ਬਗੈਰ ਸਿਰਫ ਗੱਲਾਂ ਕਰਨੀਆਂ ਕਿ ਵੀ ਉਹ ਮੈਨੂੰ ਠੀਕ ਨਹੀਂ ਲੱਗਦਾ ਜੀ।
ਜੀ ਜੀ
ਉਹਨਾਂ ਨੂੰ ਅਜੇ ਵੀ ਸਮਝ ਨਹੀਂ ਆਈ ਕਿ ਕਿ ਪਾਰਟੀ ਪਾਰਟੀ ਕਿਵੇਂ ਚਲਾਉਣੀ ਹੈਗੀ ਜਾਂ ਲੋਕਾਂ।
ਜੀ। ਡਾਕਟਰ ਸਾਹਿਬ, ਮੇਰਾ ਲਾਸਟ ਲਾਸਟ ਸਵਾਲ, ਜੇਕਰ ਪਿੱਛੇ ਇਹਨਾਂ ਦੀ ਕੰਪੇਨ 'ਤੇ ਝਾਤੀ ਮਾਰੀ ਜਾਵੇ ਤਾਂ ਉੱਥੇ ਵੀ ਇਹ ਸਾਹਮਣੇ ਨਿਕਲ ਕੇ ਆਇਆ ਕਿ ਸਿਰਫ ਸੋਸ਼ਲ ਮੀਡੀਆ 'ਤੇ ਹੀ ਰਿਹਾ, ਜਦੋਂ ਕਿ ਜ਼ਮੀਨੀ ਪੱਧਰ 'ਤੇ ਕਿਤੇ ਇਹਨਾਂ ਦੀ ਉਸ ਹਿਸਾਬ ਦੇ ਨਾਲ ਕੰਪੇਨ ਨਹੀਂ ਦਿਖੀ ਜਿਹੜੀ ਕਿ ਸੋਸ਼ਲ ਮੀਡੀਆ 'ਤੇ ਸੀ। ਹੁਣ ਕਿਤੇ ਨਾ ਕਿਤੇ ਫਿਰ ਆਪਣੇ ਜਿਹੜੇ ਸੋਸ਼ਲ ਮੀਡੀਆ ਵਾਲੇ ਜਿਹੜੇ ਇਹਨਾਂ ਦੇ ਕਹਿ ਸਕਦੇ ਹਾਂ ਕਿ ਫੋਲੋਵਰ, ਉਹਨਾਂ ਦੇ ਉਹਨਾਂ ਉਹਨਾਂ ਨੂੰ ਆਪਣੇ ਹੱਕ ਵਿੱਚ ਰੱਖਣ ਲਈ ਇਹ ਸਭ ਕੁਝ ਕਰਦੇ ਪਏ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਨਹੀਂ, ਇੰਨਾ ਨਹੀਂ ਹੈਗਾ। ਇਹ ਸੋਸ਼ਲ ਮੀਡੀਆ ਵਾਲੀ ਤੁਹਾਨੂੰ ਲੱਗਦਾ ਹੈ ਬਾਅਦ 'ਚ ਹੋਈ ਹੈ। ਇੱਕ ਸਟੇਜ ਸੀਗੀ ਪਿਛਲੇ ਮਾਘੀ ਦਾ, ਮਾਘੀ ਦੇ ਇਕੱਠ ਸੀਗਾ ਮੁਕਤਸਰ ਮਾਘੀ ਦੋ ਹਜ਼ਾਰ ਸੋਲਾਂ ਵਿੱਚ, ਉਹ ਪੀਕ ਸੀਗੀ ਜੀ।
ਜੀ
ਉਸ ਵੇਲੇ ਸੱਚਮੁੱਚ ਹੀ ਹਰ ਪਾਸੇ ਚਰਚਾ ਸੀ, ਕਾਫੀ ਲੋਕਾਂ ਦਾ ਇੱਕ ਰੁਝਾਨ ਸੀਗਾ। ਉਸ ਤੋਂ ਬਾਅਦ ਜੋ ਜੋ ਜਿਵੇਂ ਪਾਰਟੀ ਚਲਾਈ ਗਈ ਔਰ ਜਿਵੇਂ ਪੰਜਾਬ ਦੀ ਪੰਜਾਬ ਦੀ ਮੁੱਦਿਆਂ ਤੇ, ਚਾਹੇ ਪਾਣੀ ਦਾ ਮੁੱਦਾ ਹੋਵੇ, ਚਾਹੇ ਪੰਜਾਬ ਦੀ ਸਥਾਨਕ ਲੀਡਰਸ਼ਿਪ ਦਾ ਮੁੱਦਾ ਹੋਵੇ, ਜਿਵੇਂ ਉਹਨਾਂ ਨੂੰ ਦੋ ਦਰਜੇ ਦੇ ਰੱਖਿਆ ਗਿਆ, ਜਿਵੇਂ ਦਿੱਲੀ ਦੀ ਸਰਦਾਰੀ ਉਹਨਾਂ ਦੇ ਉੱਤੇ ਕਾਇਮ ਕੀਤੀ ਗਈ, ਜਿਵੇਂ ਵਲੰਟੀਅਰ ਇਗਨੋਰ ਕੀਤੇ ਗਏ, ਜਿਵੇਂ ਵਲੰਟੀਅਰ ਜਲੀਲ ਜਲੀਲ ਕੀਤਾ ਗਿਆ, ਤੇ ਪੰਜਾਬ ਦੇ ਵਰਸਸ ਦਿੱਲੀ ਦਾ ਮੁੱਦਾ ਜਿਵੇਂ ਉੱਭਰਿਆ, ਔਰ ਜਿਵੇਂ ਛੋਟੇ ਪ੍ਰਤਾਪ ਨੂੰ ਬਿਨਾਂ ਕਿਸੇ ਠੋਸ ਇਲਜ਼ਾਮਾਂ ਤੋਂ, ਬਿਨਾਂ ਸੀਡੀ ਦਿਖਾਇਆ, ਝੂਠੀ ਸੀਡੀ ਆਪ ਬਣਵਾ ਕੇ ਉਹਨਾਂ ਦੇ ਪੈ ਬੰਦੇ ਨੂੰ ਪੈਸੇ ਦੇ ਕੇ, ਔਰ ਜਿਸ ਤਰ੍ਹਾਂ ਸਾਜ਼ਿਸ਼ੀ ਚਿਹਰਾ ਨਜ਼ਰ ਆਇਆ ਲੋਕਾਂ ਨੂੰ, ਹੌਲੀ ਹੌਲੀ ਬਹੁਤ ਗੱਲਾਂ ਜੁੜਦੀਆਂ ਗਈਆਂ।
ਜੀ ਜੀ
ਪ੍ਰਸ਼ਾਂਤ ਭੂਸ਼ਣ ਨੂੰ ਕੱਢਣ ਤੋਂ, ਜੋਗਿੰਦਰ ਕੱਢਣ ਤੋਂ ਲੈ ਕੇ, ਖਾਲਸਾ ਜੀ ਮੈਨੂੰ ਕੱਢਣ ਤੋਂ ਲੈ ਕੇ, ਡਾਕਟਰ ਦਲਜੀਤ ਸਿੰਘ ਜਿਹੜੇ ਕਿ ਸਾਡੇ ਬਜ਼ੁਰਗ ਬਹੁਤ ਸਤਿਕਾਰਤ ਪੰਜਾਬ ਦੇ ਲੀਡਰ ਸੀਗੇ, ਉਹਨਾਂ ਨੂੰ ਕੱਢਣ ਤੋਂ ਲੈ ਕੇ ਛੋਟੇ ਪੁੱਤ ਨੂੰ ਕੱਢਣ ਤੱਕ ਇੱਕ ਲੰਬੀ ਲੜੀ ਜੁੜਦੀ ਹੈ।
ਜੀ ਜੀ
ਵਲੰਟੀਅਰ ਨੇ ਆਪਣੀ ਅੱਖੀਂ ਦੇਖਿਆ ਔਰ ਵਲੰਟੀਅਰ ਨੇ ਜਿਸ ਜੋਸ਼ ਨਾਲ ਕੰਮ ਕਰਨਾ ਸੀਗਾ, ਅੰਤ ਜੇ ਵੋਟਾਂ ਵਾਲਾ ਦਿਨ ਆਉਂਦੇ ਆਉਂਦੇ ਉਹ ਸਾਰਾ ਕੁਝ ਕਹਿੰਦੇ ਨਾ ਕਿਊਮੂਲੇਟਿਵ ਇਫੈਕਟ ਕੇ ਜੋੜਵਾਂ ਅਸਰ ਹੋ ਗਿਆ, ਜਿਸ ਕਰਕੇ ਲੋਕਾਂ ਦਾ ਮੋਹ ਭੰਗ ਸੀਗਾ ਇਸ ਪਾਰਟੀ ਨਾਲ ਹੋਇਆ ਹੈਗਾ।
ਜੀ ਜੀ
ਐਵੇਂ ਨਹੀਂ ਹੈ ਇਹ ਦੋ ਹਜ਼ਾਰ ਸੋਲਾਂ ਦੇ ਕਰੀਬ ਵੋਟਾਂ ਪੈ ਜਾਂਦੀਆਂ ਜਨਵਰੀ ਜਨਵਰੀ ਦੋ ਹਜ਼ਾਰ ਸੋਲਾਂ ਦੇ ਹਿਸਾਬ ਨਾਲ ਸੱਚਮੁੱਚ ਹੀ ਸਰਕਾਰ ਕਲੀਅਰ ਕੱਟ ਮੈਜੋਰਟੀ ਨਾਲ ਆਪਣੀ ਬਣਦੀ ਸੀ।
ਜੀ
ਉਸ ਤੋਂ ਬਾਅਦ ਜੋ ਕੁਝ ਵਾਪਰਿਆ ਤੁਹਾਡੇ ਸਾਹਮਣੇ ਹੈ ਜੀ।
ਜੀ। ਡਾਕਟਰ ਸਾਹਿਬ, ਹੁਣ ਜੇ ਗੱਲ ਕੀਤੀ ਜਾਵੇ ਤਾਂ ਕੱਲ੍ਹ ਇੱਕ ਕਹਿ ਸਕਦੇ ਹਾਂ ਇੱਕ ਪੰਜਾਬ ਦੇ ਵਿੱਚ ਨਵੀਂ ਸਰਕਾਰ ਬਣਨ ਜਾ ਰਹੀ ਹੈ, ਨਵਾਂ ਸੂਰਜ ਚੜ੍ਹਨ ਜਾ ਰਿਹਾ। ਕਿੰਨੀਆਂ ਕੁ ਉਮੀਦਾਂ ਤੁਹਾਨੂੰ ਕਾਂਗਰਸ ਸਰਕਾਰ ਤੋਂ? ਬਹੁਤ ਵੱਡਾ ਫਤਵਾ ਦਿੱਤਾ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ।
ਬਹੁਤੀਆਂ ਉਮੀਦਾਂ ਨਹੀਂ ਹੈਗੀਆਂ, ਬਹੁਤੀਆਂ ਉਮੀਦਾਂ ਨਹੀਂ ਹੈਗੀਆਂ, ਕਿਉਂਕਿ ਕਿਉਂ ਕਿਉਂਕਿ ਕਿਉਂਕਿ ਪੰਜਾਬ ਦੀ ਮਾਲੀ ਹਾਲਤ ਇੰਨੀ ਮਾੜੀ ਹੈਗੀ ਹੈ, ਪੰਜਾਬ ਦੇ ਜਿਹੜੇ ਮੁੱਦੇ ਨੇ ਉਹ ਇੰਨੇ ਗੁੰਝਲਦਾਰ ਤੇ ਗੰਭੀਰ ਨੇ।
ਕਿਉਂ ਨਹੀਂ ਕਿਉਂ ਨਹੀਂ ਕਿਉਂਕਿ ਉਹਨਾਂ ਉਹਨਾਂ ਨੇ ਇਹ ਮਾੜੀ ਹਾਲਤ ਨੂੰ ਵੇਖਦਿਆਂ ਹੀ ਜਿਹੜਾ ਪਹਿਲਾਂ ਪਹਿਲਾਂ ਜਿਹੜੀ ਉਹਨਾਂ ਨੇ ਸ਼ੁਰੂਆਤ ਕੀਤੀ ਹੈ, ਸਾਦਾ ਪ੍ਰੋਗਰਾਮ ਰੱਖਿਆ ਜਿਹੜਾ ਸਹੁੰ ਚੁੱਕ ਪ੍ਰੋਗਰਾਮ ਹੈ। ਕੀ ਲੱਗਦਾ ਕਿ ਇੱਕ ਸ਼ਲਾਘਾਯੋਗ ਕਦਮ ਨਹੀਂ ਹੈ?
ਨਹੀਂ, ਇਹ ਚੰਗੀ ਗੱਲ ਹੈ ਜੋ ਹੋਰ ਬਹੁਤ ਔਸਟੈਰਿਟੀ ਮੇਜਰ ਲੈਣੀਆਂ ਪੈਣੀਆਂ ਹੈਗੀਆਂ, ਪਰ ਕੱਲੀ ਔਸਟੈਰਿਟੀ ਮੇਜਰ ਨਾਲ ਜਾਂ ਸੰਯਮ ਦੇ ਨਾਲ ਗੱਲ ਨਹੀਂ ਬਣਨੀ ਹੈਗੀ ਹੈ।
ਹੂੰ ਹੂੰ
ਸਾਨੂੰ ਰਿਸੋਰਸ ਚਾਹੀਦੇ ਹੈ, ਸਾਨੂੰ ਸਾਧਨ ਚਾਹੀਦੇ ਹੈ।
ਹੂੰ ਹੂੰ ਜੀ
ਪੰਜਾਬ ਦੇ ਪੰਜਾਬ ਨੂੰ ਸਾਧਨ ਵੀ ਹੋਣਾ ਕਰ ਦਿੱਤਾ ਗਿਆ। ਪੰਜਾਬ ਦੇ ਜਿਹੜੇ ਪਾਣੀ ਲੁੱਟ ਕੇ ਜਿਹੜੇ ਲੈ ਗਏ ਨੇ, ਸਾਨੂੰ ਜੇ ਪਾਣੀ ਦੀ ਰਾਇਲਟੀ ਮਿਲੂਗੀ ਲੱਖਾਂ ਦੋ ਤਿੰਨ ਸਾਡੀ ਸਾਡੀ ਚੌਦਾਂ ਪੰਦਰਾਂ ਸੋਲਾਂ ਲੱਖ ਦਾ ਰਾਇਲਟੀ ਬਣਦੀ ਰਾਜਸਥਾਨ, ਦਿੱਲੀ ਤੇ ਹਰਿਆਣੇ ਵੱਲ, ਉਹ ਸਾਨੂੰ ਦੋ ਤਿੰਨ ਲੱਖ ਮਿਲੇ। ਅਸੀਂ ਰਾਇਲਟੀ ਨਾਲ ਪੰਜਾਬ 'ਚ ਡਰਿਪ ਸਿਸਟਮ ਜਾਂ ਸਪ੍ਰਿੰਕਲਿੰਗ ਸਿਸਟਮ, ਜਿਹਨੂੰ ਫੁਹਾਰਾ ਸਿਸਟਮ ਜਾਂ ਜਿਹੜਾ ਮਤਲਬ ਸਿਸਟਮ ਸ਼ੁਰੂ ਕਰਕੇ ਇਸੇ ਪਾਣੀ ਦੀ ਵਰਤੋਂ ਕਰਕੇ ਟਿਊਬਵੈੱਲ ਕਰੀਏ ਬੰਦ, ਚੌਦਾਂ ਲੱਖ ਟਿਊਬਵੈੱਲ ਜਿਹੜਾ ਹੈਗਾ, ਜ਼ਮੀਨ ਤੋਂ ਪਾਣੀ ਨੂੰ ਬਚਾਈਏ ਕਿ ਫਸਲਾਂ ਦੀ ਕਰੀਏ ਡਿਵਰਸੀਫਿਕੇਸ਼ਨ।
ਜੀ ਜੀ ਜੀ
ਸਾਨੂੰ ਏਅਰਪੋਰਟ ਸਾਡੇ ਖੋਲ੍ਹਣ, ਦਿੱਲੀ ਦਿੱਲੀ ਆਪਣਾ ਚੰਡੀਗੜ੍ਹ ਦਾ ਤੇ ਅੰਮ੍ਰਿਤਸਰ ਦੇ ਏਅਰਪੋਰਟ ਪੂਰੀ ਤਰ੍ਹਾਂ ਇੰਟਰਨੈਸ਼ਨਲ ਕਰਨ। ਅਸੀਂ ਪੰਜਾਬ ਨੂੰ ਝੋਨੇ ਨੂੰ ਛੱਡ ਕੇ ਅਸੀਂ ਫੁੱਲਾਂ ਦੇ, ਫਲਾਂ ਤੇ ਤੇ ਸਬਜ਼ੀਆਂ ਦੀ ਖੇਤੀ ਕਰਾਂਗੇ ਔਰ ਸਾਰਾ ਗਲਫ ਨੂੰ, ਸਾਰੇ ਯੂਰਪ ਨੂੰ ਅਸੀਂ ਸਪਲਾਈ ਕਰਦੇ। ਪੰਜਾਬੀ ਬੜੇ ਮਿਹਨਤੀ ਹੈਗੇ ਔਰ ਇਹਦੇ ਪੰਜਾਬ 'ਚ ਵੀ ਕਾਇਆਕਲਪ ਹੋ ਸਕਦੀ ਹੈਗੀ ਹੈ, ਪਰ ਉਹ ਵੱਡੇ ਜਿਹੜੇ ਕਦਮ ਹੈਗੇ ਆ ਜੀ, ਸਭ ਤੋਂ ਪਹਿਲਾਂ ਸਾਨੂੰ ਪੂੰਜੀ ਚਾਹੀਦੀ ਹੈ, ਦੋ ਤਿੰਨ ਲੱਖ ਕਰੋੜ ਰੁਪਇਆ ਸ਼ੁਰੂ ਚਾਹੀਦੀ ਤਾਂ ਕਿ ਅਸੀਂ ਕਿਸਾਨੀ ਨੂੰ ਖੱਜਲ ਚੋਂ ਕੱਢੀਏ, ਪੰਜਾਬ ਨੂੰ ਨਵੀਂ ਦਿਸ਼ਾ ਦੇ ਸਕੀਏ ਜੀ। ਉਹ ਪੂੰਜੀ ਰਾਜਾ ਸਾਹਿਬ ਕਿੱਥੋਂ ਲੈ ਕੇ ਆਉਣਗੇ? ਉਹ ਪੂੰਜੀ ਕੇਂਦਰ ਕਿਵੇਂ ਦੇਊਗਾ? ਉਹ ਪੂੰਜੀ ਕਿੱਥੋਂ ਆਊਗੀ? ਲੋਕਾਂ ਦੇ ਕਿੰਨੇ ਲੋਕ ਪਹਿਲੇ ਖੁਦਕੁਸ਼ੀਆਂ ਕਰਕੇ
ਵਾਕਈ ਇਹ ਵਾਕਈ ਨਵੀਂ ਸਰਕਾਰ ਦੇ ਸਾਹਮਣੇ ਇਹ ਜਿਹੜਾ ਜਿਹੜੀ ਸੂਬੇ ਦੀ ਮਾਲੀ ਸਥਿਤੀ ਉਹਨੂੰ ਸੁਧਾਰਨਾ ਕਾਫੀ ਵੱਡੀ ਵੱਡਾ ਚੈਲੰਜ ਆ।
ਬਹੁਤ ਬਹੁਤ
ਡਾਕਟਰ ਸਾਹਿਬ, ਜਿਹੜੀ ਇੱਕ ਹੁਣ ਨਵੀਂ ਗੱਲ ਇੱਕ ਅੱਜ ਜਿਹੜੀ ਇੱਕ ਪ੍ਰਕਾਸ਼ ਸਿੰਘ ਬਾਦਲ ਧੰਨਵਾਦੀ ਦੌਰੇ 'ਤੇ ਆਪਣੇ ਪੰਜਾਬ ਦੇ ਵਿੱਚ, ਆਪਣੇ ਲੰਬੀ ਦੇ ਵਿੱਚ ਗਿਆ, ਉੱਥੇ ਉਹਨਾਂ ਨੇ ਸੰਬੋਧਨ ਕਰਦਿਆਂ ਆਪਣੇ ਵਰਕਰਾਂ ਨੂੰ ਕਿਹਾ ਹੈ ਕਿ ਸਾਡੀ ਫਿਕਰ ਨਾ ਕਰੋ, ਸਾਡੀ ਕੇਂਦਰ 'ਚ ਸਰਕਾਰ ਹੈ, ਅਸੀਂ ਹਾਲੇ ਵੀ ਇਹਨਾਂ ਨਾਲੋਂ ਤਕੜੇ ਹਾਂ।
ਹਾਂਜੀ ਹਾਂਜੀ ਨਹੀਂ, ਉਹ ਤਾਂ ਕਹਿਣਗੇ ਜੀ, ਉਹ ਅਕਾਲੀ ਕਹਿਣਗੇ ਜੀ। ਉਹ ਉਹਨਾਂ ਨੇ ਬਾਦਲ ਸਾਹਿਬ ਦਾ ਵੈਸੇ ਮੈਚੁਰ ਸਿਆਸਤਦਾਨ ਇਸ ਪੱਖੋਂ ਉਹਨਾਂ ਨੇ ਕਦੀ ਕੋਛੀ ਗੱਲ ਨਹੀਂ ਕੀਤੀ ਹੈਗੀ ਹੈ। ਠੀਕ ਹੈ, ਉਹਨਾਂ ਨੂੰ ਪੂਰਾ ਹੱਕ ਹੈਗਾ। ਉਹਨਾਂ ਨੇ ਸਗੋਂ ਕਈ ਕੋਈ ਜਿੱਤ ਕੇ ਕਰਨਾ, ਜਿਹੜਾ ਬੰਦਾ ਸਰਕਾਰ ਹਾਰ ਕੇ ਫਿਰ ਉਹ ਜਾਂਦੇ ਨੇ। ਬਾਦਲ ਸਾਹਿਬ ਦਾ ਇਸ ਗੱਲੋਂ ਬਾਕੀ ਸਿਆਸਤ ਨਾਲ ਕੋਈ ਮੈਂ ਮੁਕਾਬਲਾ ਨਹੀਂ ਸਮਝਦਾ ਹੈਗਾ, ਇੱਕ ਮੁਦੱਬਰ ਸ਼ਖਸੀਅਤ ਨੇ। ਇਹ ਗੱਲ ਠੀਕ ਹੈ ਕਿ ਉਹਨਾਂ ਦੀ ਸਰਕਾਰ ਨੇ ਜੋ ਕੁਝ ਕਾਰੇ ਕੀਤੇ ਗਏ ਉਹਨੂੰ ਸਜ਼ਾ ਮਿਲਣੀ ਸੀਗੀ ਅਕਾਲੀਆਂ ਨੂੰ, ਉਹ ਮਿਲੀ ਹੈਗੀ ਹੈ। ਪਰ ਜੇ ਨਿੱਜੀ ਤੌਰ ਤੇ ਮੈਂ ਬਾਦਲ ਸਾਹਿਬ ਦੀ ਗੱਲ ਕਰਨੀ ਹੋਵੇ, ਮੈਂ ਉਹਨਾਂ ਨੂੰ ਦੋ ਵਾਰ ਮਿਲਿਆ, ਜੋ ਤਹੱਮਲ ਮਜ਼ਾਜੀ, ਜੋ ਨਿਮਰਤਾ, ਜੋ ਗੱਲ, ਜੋ ਸੰਵਾਦ ਦਾ ਤਰੀਕਾ ਜੋ ਉਹਨਾਂ ਦਾ ਹੈਗਾ ਹੈ, ਮੈਂ ਘੱਟੋ ਘੱਟ ਉਹਦਾ ਨਿੱਜੀ ਤੌਰ ਤੇ ਕਾਇਮ ਹੈਗਾ।
ਜੀ ਜੀ
ਸਿਆਸਤ ਦੀ ਮੈਂ ਬਹੁਤ ਸਿਆਸਤ ਦਾ ਵਿਰੋਧੀ ਹੈਗਾ, ਉਹਨਾਂ ਦੇ ਜੋ ਕਾਰਨਾਮੇ ਉਹਦਾ ਵਿਰੋਧੀ ਹੈਗਾ, ਪਰ ਸ਼ਖਸ ਸ਼ਖਸੀਅਤ ਦੇ ਤੌਰ ਤੇ ਬਾਦਲ ਸਾਹਿਬ ਦੇ ਵਰਗੇ ਜਿਹੜਾ ਇੱਕ ਸਿਆਸਤਦਾਨ ਤੁਹਾਨੂੰ ਬਹੁਤ ਘੱਟ ਦੇਖਣ ਨੂੰ ਮਿਲਦੇ ਹੈਗੇ। ਪਰ ਇਸ ਵੇਲੇ ਜਦੋਂ ਬਿਲਕੁਲ ਹੀ ਇੱਕ ਕੁੜੱਤਣ ਭਰਿਆ ਟਾਈਮ ਚੱਲਦਾ ਪਿਆ, ਹਰ ਪਾਸੇ ਲੋਕਾਂ ਨੂੰ ਮਤਲਬ ਸਿਆਸੀ ਸੰਵਾਦ ਦੀ ਜਿਹੜੀ ਪਰਿਭਾਸ਼ਾ, ਉਹਦੀ ਸੰਯਮ ਹੈ, ਉਹਦੀ ਸ਼ਾਲੀਨਤਾ ਹੈਗੀ ਹੈ, ਉਹਦਾ ਇੱਕ ਮਰਿਆਦਾ ਹੈਗੀ, ਉਹਦਾ ਉਲੰਘਣ ਹੋ ਰਿਹਾ ਹੈਗਾ।
ਜੀ
ਇੱਦਾਂ ਦੇ ਮੌਸਮ ਵਿੱਚ ਬਾਦਲ ਬਾਦਲ ਸਾਹਿਬ ਨੂੰ ਮਿਲ ਕੇ ਮਤਲਬ ਜਾਂ ਉਹਨਾਂ ਨਾਲ ਗੱਲ ਕਰਕੇ ਜਾਂ ਉਹਨਾਂ ਨਾਲ ਗੱਲ ਕਰਨੀ ਮੈਨੂੰ ਸੱਚਮੁੱਚ ਹੀ ਚੰਗਾ ਲੱਗਦਾ, ਟੂ ਬੀ ਵੈਰੀ ਫਰੈਂਕ।
ਜੀ ਡਾਕਟਰ ਸਾਹਿਬ, ਇੱਕ ਲਾਸਟ ਸਵਾਲ। ਹੁਣ ਆਮ ਆਦਮੀ ਕਹਿ ਸਕਦੇ ਹਾਂ ਕਿ ਚਲੋ ਵੀਹ ਸੀਟਾਂ ਆਈਆਂ ਵਾ, ਫਿਰ ਵੀ ਉਹਨਾਂ ਦਾ ਇੱਕ ਹਿਸਾਬ ਨਾਲ ਪੈਰਾਂ ਭਾਰ ਆ। ਜੇ ਆਉਂਦੇ ਸਮੇਂ ਦੇ ਵਿੱਚ ਉਹ ਦੁਬਾਰਾ ਪੈਰਾਂ ਸਿਰ ਖੜ੍ਹਾ ਹੋਣਾ ਚਾਹਵੇ, ਕੀ ਜਿਵੇਂ ਜਿਹੜੇ ਰੁੱਸੇ ਉਹਨਾਂ ਵਿੱਚ ਤੁਸੀਂ ਵੀ ਸ਼ਾਮਲ ਹੋ, ਕੀ ਅਗਰ ਤੁਹਾਡੇ ਕੋਲ ਆਉਂਦੇ ਆ ਤਾਂ ਡਾਕਟਰ ਗਾਂਧੀ ਫਿਰ ਆਮ ਆਦਮੀ ਪਾਰਟੀ ਦਾ ਹਿੱਸਾ ਹੋ ਸਕਦੇ ਉਹਨੂੰ ਦੁਬਾਰਾ ਖੜ੍ਹਾ ਕਰਨ ਦੇ ਵਿੱਚ?
ਸਾਡੀ ਤਾਂ ਸਾਡੀ ਤਾਂ ਇਹ ਹੈ ਜੀ ਕਿ ਪੰਜਾਬ ਨੂੰ ਇੱਕ ਖੇਤਰੀ ਪਾਰਟੀ ਦੀ ਲੋੜ ਹੈ। ਪੰਜਾਬ ਸੱਠ ਸਾਲ ਤੋਂ ਪੰਜਾਬ ਨਾਲ ਧੋਖਾ ਹੋ ਰਿਹਾ। ਪੰਜਾਬ ਦੇ ਪਾਣੀ ਦੇ ਮਾਮਲੇ, ਪੰਜਾਬੀ ਰਾਜ ਰਾਜਧਾਨੀ ਦੇ ਮਾਮਲੇ ਅਸੀਂ ਹੈਡਲੈਸ ਹੈ, ਫੇਸਲੈਸ ਹੈਗੇ ਹਾਂ। ਪੰਜਾਬੀ ਬੋਲਦੇ ਇਲਾਕੇ ਦੇ ਮਾਮਲੇ, ਪੰਜਾਬ ਦੀ ਜਿਹੜੀ ਪੰਜਾਬੀ ਕੌਮ ਹੈਗੀ ਹੈ, ਇਹਦੇ 'ਚ ਵੰਡੀਆਂ ਪਾ ਕੇ ਪੰਜਾਬੀ ਕੌਮ ਨੂੰ ਤਬਾਹ ਕਰਕੇ, ਹਿੰਦੂਆਂ ਨੂੰ ਉਕਸਾ ਕੇ, ਮਾਤ ਭਾਸ਼ਾ ਹਿੰਦੀ ਲਿਖਾ ਕੇ ਸਨ ਜਨਗਣਨਾ ਵਿੱਚ, ਉਸ ਤੋਂ ਬਾਅਦ ਅਠੱਤਰ ਤੋਂ ਲੈ ਕੇ ਪਚਾਨਵੇਂ ਤੱਕ ਪੰਜਾਬ ਵਿੱਚ ਹਿੰਦੂਆਂ ਸਿੱਖਾਂ 'ਚ ਪਾੜਾ ਵਧਾ ਕੇ ਸਾਡੇ ਪਵਿੱਤਰ ਜਿਹੜੇ ਸਭ ਤੋਂ ਪਵਿੱਤਰ ਥਾਂ ਸਾਡੀ ਪੰਜਾਬੀਆਂ ਦਾ, ਹਿੰਦੂਆਂ ਸਿੱਖਾਂ ਦਾ ਦਰਬਾਰ ਸਾਹਿਬ ਨੂੰ ਢਾਹ ਕੇ, ਦਿੱਲੀ ਦੰਗੇ ਕਰਵਾ ਕੇ, ਹਜ਼ਾਰਾਂ ਹਿੰਦੂ ਮਰਵਾ ਕੇ, ਹਜ਼ਾਰਾਂ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਕਤਲ ਕਰਾ ਕੇ ਜੋ ਪੰਜਾਬੀ ਕੌਮ ਦਾ ਸੱਤਿਆਨਾਸ਼ ਕੀਤਾ, ਜੋ ਦਲਿਤਾਂ ਨਾਲ ਮੁੜ ਕੇ ਫਿਰ ਉਹੀ ਜਿਹੜਾ ਪੰਜਾਬ 'ਚ ਲੱਤਾਂ ਵੱਢਤੀਆਂ, ਬਾਹਾਂ ਵੱਢਤੀਆਂ, ਜੋ ਦਲਿਤ ਭਾਈਚਾਰੇ ਦੇ ਪੰਜਾਬ ਦਾ ਪੱਚੀ ਪਰਸੈਂਟ ਹੈਗਾ, ਉਹਨੂੰ ਨਾਲ ਲੈ ਕੇ, ਹਿੰਦੂ ਸਿੱਖਾਂ ਨਾਲ ਲੈ ਕੇ ਅਸੀਂ ਪੰਜਾਬੀਅਤ ਦੇ ਨਾਂ ਤੇ ਇੱਕ ਨਵੀਂ ਮਤਲਬ ਖੇਤਰੀ ਪਾਰਟੀ ਦਾ ਸਕੋਪ ਦੇਖ ਰਹੇ ਹਾਂ ਜੀ।
ਜੀ
ਉਹ ਮੈਦਾਨ ਜਿਹੜਾ ਕਿਸੇ ਵੇਲੇ ਅਕਾਲੀ ਦਲ ਜੀ ਦਾ ਹਾਮੀ ਭਰਦਾ ਸੀਗਾ, ਜਿਹੜਾ ਕਿਸੇ ਵੇਲੇ ਚਾਹੇ ਉਹ ਜੈਤੋ ਦਾ ਮੋਰਚਾ, ਚਾਹੇ ਉਹ ਪੰਜਾਬੀ ਸੂਬਾ ਮੋਰਚਾ, ਚਾਹੇ ਪੂਰੀ ਦਾ ਮੋਰਚਾ ਹੈਗਾ, ਜੋ ਪੰਜਾਬ ਦੀ ਨੁਮਾਇੰਦਗੀ ਕਰਦਾ ਸੀਗਾ, ਉਹ ਤੋਂ ਪੰਜਾਬ ਨੂੰ ਬੇਦਾਵਾ ਲਿਖਤਾ ਅਕਾਲੀ ਦਲ ਨੇ।
ਜੀ
ਹੁਣ ਅੱਜ ਅਕਾਲੀ ਦਲ ਪੰਜਾਬ ਦਾ ਲੋਕਾਂ ਦਾ ਅਕਾਲੀ ਦਲ ਲੋਕਾਂ ਦਾ ਪਾਰਟੀ ਨਹੀਂ ਹੈਗੀ। ਅੱਜ ਦੇ ਜਿਹੜੇ ਸਿਆਸੀ ਹਿੱਤ ਹੈ ਉਹ ਕੇਂਦਰ 'ਚ ਬੀਜੇਪੀ ਨਾਲ, ਜਿਹੜੇ ਆਰਥਿਕ ਹਿੱਤ ਹੈਗੇ ਆ ਉਹ ਉਹ ਇੱਕ ਕਾਰਪੋਰੇਟ ਘਰਾਣਿਆਂ ਨਾਲ ਜੁੜ ਗਏ ਹੈਗੇ ਆ। ਹੁਣ ਅਕਾਲੀ ਦਲ ਬੱਸਾਂ ਦੇ ਮਾਲਕ ਨਹੀਂ, ਹੁਣ ਹੋਟਲਾਂ ਦੀ ਚੇਨ ਦੇ ਮਾਲਕ ਹੈ, ਹੋਰ ਬਹੁਤ ਵਧੀਆ ਉਹਨਾਂ ਦੇ ਬਿਜ਼ਨਸ ਹੈਗੇ ਆ।
ਜੀ
ਸੋ ਇਸ ਕਰਕੇ ਜਿਹੜੇ ਪੰਜਾਬੀ ਕੌਮ ਦਾ ਇੱਕੀਵੀਂ ਸਦੀ ਦਾ ਹਾਣ ਦਾ ਜੋ ਪੰਜਾਬ ਬਣਾਉਣ ਵਾਸਤੇ ਜਿੱਦਾਂ ਦੀ ਸਿਆਸਤ ਚਾਹੀਦੀ ਹੈਗੀ ਹੈ, ਕਿਉਂਕਿ ਇਹਦੇ ਵੀਹਵੀਂ ਸਦੀ ਦਾ ਖੇਤਰੀਵਾਦ ਸੀ ਉਹਦਾ ਭੋਗ ਪੈ ਚੁੱਕਿਆ ਹੈਗਾ ਹੈ। ਪਰ ਬਾਦਲ ਸਾਹਿਬ ਵੀਹਵੀਂ ਸਦੀ ਦੇ ਖੇਤਰੀਵਾਦ ਦੀ ਨੁਮਾਇੰਦਗੀ ਨਹੀਂ ਕਰ ਉਹ ਕਰਦੇ ਸੀਗੇ, ਇੱਕੀਵੀਂ ਸਦੀ ਜਿਹੜੀ ਖੇਤਰੀਵਾਦ ਹੈ ਉਹਦੀ ਨੁਮਾਇੰਦਗੀ ਇਹ ਬਜ਼ੁਰਗ ਨਹੀਂ ਕਰ ਸਕਦੇ, ਇਹ ਨੌਜਵਾਨ ਕਰਨਗੇ ਜਾਂ ਜਿਹੜੇ ਪੰਜਾਬੀ ਅਦਈ ਨੇ ਉਹ ਕਰਨਗੇ।
ਜੀ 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 ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ Chakde T V ਨਾਲ ਗੱਲਬਾਤ ਕਰਨ ਲਈ। Thank you so much.